ਘਰ 'ਚ ਨਾ ਹੋਵੇ ਸੁਰਜੀਤ। ਕਿੱਥੋਂ ਆਇਆ ਬੱਕਰਾ? ਤੁਸੀਂ ਕਿੱਥੋਂ ਆਇਆ ਬੱਕਰਾ?
ਮੈਂ ਅਲੀ ਕਹਿ ਦੋ ਜੀ, ਅਲੀ ਕਹਿ ਦੋ।
ਹੈ ਬੱਕਰਾ? ਚੱਲੀ ਬਾਬਾ।
ਉਹ ਲਾ ਗਿਆ ਐਸਾ ਰੋਗ ਵੇ ਜਿੰਦ ਨੂੰ,
ਲਾ ਗਏ ਜਿੰਦ ਨੂੰ,
ਉਹ ਲਾ ਗਿਆ ਐਸਾ ਰੋਗ ਵੇ ਜਿੰਦ ਨੂੰ,
ਲਾ ਗਏ ਐਸਾ ਰੋਗ ਵੇ ਜਿੰਦ ਨੂੰ।
ਸਰਜੀਤ ਤੁਹਾਡੇ ਵੀ ਆ, ਤੁਹਾਡੇ ਵੀ ਆ, ਜਿਨ੍ਹਾਂ ਦੇ ਘਰੇ ਪੌਣ ਪੈਂਦੀ ਹੋਵੇ ਉਹਨਾਂ ਦੀ ਹੋਵੇ, ਤੁਹਾਡੇ ਪੈਂਦੀ ਆ, ਬਾਕੀ ਬਹਿ ਜਾਓ। ਚੱਲੀ ਬਾਬਾ।
ਜੋਗਣ ਹੋ ਗਈ ਆ,
ਜੋਗੀਆਂ ਵੇ ਜੋਗੀਆਂ ਵੇ ਜੋਗੀਆਂ, ਮੈਂ ਤੇਰੀ ਜੋਗਣ ਹੋ ਗਈ ਆ।
ਹਾਂਜੀ ਓਏ, ਸਰਜੀਤ ਕੌਣ ਦੀ ਬੱਕਰਾ?
ਮੇਰੇ ਘਰ ਦੇ ਨੇ ਜੀ।
ਤੁਹਾਡੇ ਘਰ ਦੇ ਨੇ ਬੱਕਰਾ, ਪਰਿਵਾਰ ਦੇ ਤੁਸੀਂ ਪੰਜ ਮੈਂਬਰ ਹੋ। ਪੌਣ ਕਿਹਨੂੰ ਪੈਂਦੀ ਆ ਬੱਕਰਾ?
ਮੈਨੂੰ ਪੈਂਦੀ ਜੀ।
ਤਿੰਨ ਥੌਲੇ ਕੌਣ ਜਾਣਦਾ?
ਨਹੀਂ ਜਾਣਦਾ ਜੀ।
ਤੁਹਾਡੇ ਥੌਲੇ ਕੌਣ ਜਾਣਦਾ ਤੀ?
ਸਾਡੇ ਕੋਈ ਨਹੀਂ ਜੀ, ਥੋਲੇ ਤੋਂ
ਤੁਹਾਡੇ ਥੌਲੇ ਕੌਣ ਜਾਣਦਾ ਤੀ?
ਕੋਈ ਨਹੀਂ ਪਾਉਂਦਾ ਜੀ।
ਕੱਢ ਕੇ ਛੱਡਾਂਗੇ ਫਿਰ। ਚੱਲੀ ਬਾਬਾ।
ਉਹ ਲਾ ਗਿਆ ਐਸਾ ਰੋਗ ਵੇ ਜਿੰਦ ਨੂੰ,
ਚਲੇ ਸਾਹ ਰੋਗ ਵੇ ਜਿੰਦ ਨੂੰ,
ਤੇ ਜੋਗਣ ਹੋ ਗਈ ਆ।
ਤੁਹਾਡੇ ਬੁੜੀ ਨੂੰ ਪਾਉਣ ਕਿਹਨੂੰ ਪੈਂਦੀ ਹੁੰਦੀ ਸੀ?
ਬੁੜੀਆਂ ਨੂੰ ਜੀ ਅਸੀਂ 10-11 ਮੈਂਬਰ ਹੈਗੇ ਘਰ ਦੇ ਜੀ, 10-11 ਮੈਂਬਰ ਹੈਗੇ ਘਰ ਦੇ। ਪਹਿਲੇ ਤਿੰਨੇ ਭਰਾ ਨੂੰ ਸਾਰਿਆਂ ਨੂੰ ਪਾਉਣ ਪੈਂਦੀ ਸੀ।
ਬੁੜੀ ਨੂੰ ਕਿਹਨੂੰ ਪੈਂਦੀ ਸੀ?
ਬੁੜੀ ਨੂੰ ਪਹਿਲਾਂ ਮੇਰੇ ਘਰ ਦੀ ਨੂੰ ਪੈਂਦੀ ਸੀ ਪਾਉਣ।
ਤੁਹਾਡੇ ਘਰ ਦੀ ਨੂੰ। 1 2 3 ਚੱਲ ਚੱਲ ਬਾਬਾ ਇਹਨਾਂ ਦੇ ਘਰੇ।
ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ,
ਤੇ ਮੁੰਦਰਾ ਹੁਲਾਰੇ ਬਾਬਾ ਲੈਂਦੀਆਂ,
ਤੇਰੇ ਤੋਂ ਬਗੈਰ ਸਾਈਆਂ ਲਾਜਾਂ ਨਹੀਂ ਰਹਿਣੀਆਂ।
ਤੁਹਾਡੇ ਸਾਧ ਦੀ ਪੌਣ ਕਿਹਦੇ ਚੱਲਦੀ ਸੀ ਬੱਕਰਾ?
ਸਾਧ ਦੇ ਪੜਦਾਦਾ ਹੈਗਾ ਜੀ, ਪੜਦਾਦਾ ਹੈਗਾ ਸਾਡਾ।
ਹੈ? ਪੜਦਾਦਾ ਦੀ। 1 2 3 4, ਤੁਹਾਡੇ ਚਾਰ ਘਰ ਸੀ।
ਹਾਂਜੀ, ਚਾਰ ਘਰ ਨੇ ਜੀ।
ਹੈ ਬੱਕਰਾ? ਚਾਰ ਕੁਛ ਮਰਜੀ ਪੁੱਛ ਲਈ, ਪੇਟੀਆਂ 'ਚ ਪੁੱਛ ਕਿੱਥੇ ਕੀ ਪਿਆ। ਜਿਹੜਾ ਜਾਂ ਪੀੜਾ ਜਾਂ ਕਮਰਾ ਬਣਾਇਆ ਹੋਇਆ, ਪੇਟੀਆਂ 'ਚ ਪਈਆਂ ਨੇ ਇਹ। ਚੱਲ ਬਾਬਾ।
ਉਹ ਲਾ ਗਿਆ ਐਸਾ ਰੋਗ ਵੇ ਜਿੰਦ ਨੂੰ, ਲਾ ਗਿਆ ਐਸਾ ਰੋਗ ਵੇ ਜਿੰਦ ਨੂੰ, ਤੇ ਜੋਗਣ ਹੋ ਗਿਆ।
ਜੋਗੀਆਂ ਵੇ ਜੋਗੀਆਂ ਵੇ ਜੋਗੀਆਂ, ਮੈਂ ਤੇਰੀ ਜੋਗਣ ਹੋ ਗਈਆਂ।
ਜੇ ਇੱਕ ਦੀ ਹੋ ਜੇ ਪਾਉਣ, ਸਾਰਿਆਂ ਦੀ ਬੰਦ ਹੋ ਜੇ।
ਚੁਕਾ ਦੇ ਬਾਬਾ ਜੀ, ਚੁਕਾ ਦੇ।
ਹੈ ਬੱਕਰਾ? ਆਏ ਕਿਹਨੂੰ ਸੁਣਦੇ ਨੇ ਜਿਵੇਂ ਗੋਲੀ ਦੇ ਪੜਾਕੇ ਪੈਂਦੇ ਹੁੰਦੇ ਨੇ?
ਉਹ ਬਾਬਾ ਐ ਨਹੀਂ ਸੁਣਦੇ ਜੀ,
ਗੋਲੀ ਦੇ ਪੜਾਕੇ ਪੈਂਦੇ ਹੁੰਦੇ ਨੇ, ਕਿਹਨੂੰ ਸੁਣਦੇ ਤੇ?
ਕਿਸੇ ਨੂੰ ਨੀ ਸੁਣਦੇ ਜੀ।
ਰੱਬ ਮਨਾ ਕੇ ਛੱਡਾਂਗੇ ਬੱਕਰਾ। ਸੰਤਾਂ ਦੇ ਦਰਬਾਰ ਤੇ ਆ ਕੇ ਅਨਸਰ ਨਹੀਂ ਮਾਰਨ ਦਿੰਦੇ, ਮਨਾ ਕੇ ਛੱਡਾਂਗੇ। ਚੱਲੀ ਬਾਬਾ।
ਟੋਲਾ ਨਾਥਾਂ ਦਾ ਤੁਰਿਆ ਆਉਂਦਾ ਨੀ ਵਿੱਚ ਗੋਰਖ ਲੱਗਦਾ, ਟੋਲਾ ਨਾਥਾਂ ਦਾ ਤੁਰਿਆ ਆਉਂਦਾ ਨੀ ਵਿੱਚ
ਗੋਰਖ ਲੱਗਦਾ।
ਤੁਹਾਡੇ ਠਾ ਠਾ ਦੀ ਆਵਾਜ਼ ਕਿਹਨੂੰ ਸੁਣਦੀ ਸੀ?
ਇੰਨਾ ਨਹੀਂ ਪਤਾ ਜੀ, ਠਾਹ ਠਾਹ ਦੀ ਆਵਾਜ਼ ਕਿਸੇ ਨੂੰ।
ਤੁਹਾਡਾ ਬਜ਼ੁਰਗ ਇੱਕ ਚੌਂਕੀ ਲਾਉਂਦਾ ਹੁੰਦਾ ਸੀ, ਹੈਗਾ ਤੀ, ਉਹ ਬਾਹਰਲੇ ਪਾਸੇ ਕਮਰੇ ਵਾਲੇ ਪਾਸੇ ਬੈਠਾ ਹੁੰਦਾ ਸੀ।
ਲਾਉਂਦਾ ਜੀ।
ਕੌਣ ਸੀ ਇਹ?
ਜੀ ਮੰਦਰ ਪਾ ਰੱਖਿਆ ਵਧੀਆ ਆਪਾਂ ਉਹਦਾ।
ਪਾਰਖਿਆ ਮੰਦਰ ਤਾਂ ਹੈਗਾ, ਪਹਿਲਾਂ ਉਹ ਸਿਆਣਪ ਕਰਦਾ ਹੁੰਦਾ ਸੀ, ਉਹ ਫਕਰਾ ਕਾਲਾ ਇਲਮ ਜਾਣਦਾ ਹੁੰਦਾ ਸੀ, ਜਿਹੜੇ ਨੂੰ ਹੱਥ ਕਰ ਦਿੰਦਾ ਅਗਲੇ ਦੀ ਤਸੱਲੀ ਕਰਾ ਦਿੰਦਾ ਸੀ ਉਹ।
ਅੱਛਾ ਜੀ।
ਉਹਦੀ ਪੂਜਾ ਹੁਣ ਤੁਸੀਂ ਕਰਦੇ ਹੋ?
ਨਹੀਂ ਜੀ, ਕੌਣ ਕਰਦਾ, ਨਹੀਂ ਕਰਦਾ।
ਜੇ ਕਿਰਪਾ ਹੋ ਜੇ, ਬੰਦ ਹੋ ਜੇ ਉਹਦੀ, ਮੰਨ ਲਓਗੇ? ਮੰਨਤਾ ਕਰ ਦੋਗੇ?
ਮਨ ਤਾਂ ਕਰ ਦਾਂਗੇ ਜੀ, ਜਾਨ ਛੁਡਾ ਦੇ ਸਾਡੀ।
ਜਾਨ ਤਾਂ 5 ਮਿੰਟਾਂ 'ਚ ਛੱਡ ਦੂ, ਕਹਿ ਬਾਪੂ ਆ ਜਾ, ਸਾਡੀ ਜਾਨ ਛੱਡ, ਕਿ ਅਸੀਂ ਤੇਰਾ ਸਾਰਾ ਕੁਝ ਦੇਵਾਂਗੇ। ਅੱਖਾਂ ਮੀਚ ਕੇ ਹੁਣੇ, ਜੇ ਨਾ ਹੁਣੇ 2 ਮਿੰਟਾਂ 'ਚ ਤਜਰਬਾ ਦਿਖਾਵੇ ਤਾਂ ਫਕੀਰ ਨਾ ਆਖੀ। ਅੱਖਾਂ ਮੀਚ ਕੇ ਧਿਆਨ ਨੂੰ ਹੁਣੇ ਦੇਖੀ ਕਿਵੇਂ ਕਰਦਾ। ਚੱਲੀ ਬਾਬਾ।
ਉਹ ਲਿਖਦਾ ਲਾਰਾ ਲਾਉਂਦਾ ਨੀ ਵਿੱਚ ਗੋਰਖ ਲੱਗਦਾ, ਉਹਨਾਂ ਦਾ ਸਦਾ ਤੁਰਿਆ
ਆਉਂਦਾ ਨੀ ਵਿੱਚ ਗੋਰਖ ਲੱਗਦਾ, ਢੋਲਾਂ ਦਾ ਸਾਡਾ ਤੁਰਿਆ।
ਆ ਜਾ, ਕਾਹਤੋਂ ਅੜਦਾ? ਚੱਲੀ ਫਕਰਾ। ਛੱਡ ਦੇ ਇਹਨਾਂ ਨੂੰ ਪੈਂਡਾ, ਛੱਡ ਦੇ ਇਹਨਾਂ ਦਾ, ਸਾਰਿਆਂ ਨੂੰ ਖੇਡਣੋਂ ਹਟਾ ਦੇ, ਇੱਕ ਦੇ ਸਿਰ ਆ ਜਾ ਕਰ, ਤੇਰਾ ਸਾਰਾ ਕੁਝ ਦੇਣਗੇ। ਲੈ ਕਰ ਲੈ ਸਲਾਮੀ ਫਕਰਾ। ਅਕਲਾ ਉਹਦੀ ਕੱਟਵੀਂ ਜੁੱਤੀ ਤੇ ਉਹਦਾ ਬਾਣਾ ਲਿਆ ਕੇ ਧਰਦੀ, ਕਹਿ ਕਰਦੇ ਕਿਰਪਾ, ਕਿਸੇ ਦਾ ਸਿਰ ਨਹੀਂ ਵੱਜੂਗਾ ਓਏ ਫਕਰਾ। ਜਦੋਂ ਬੁਲਾਵਾਂਗਾ ਉਦੋਂ ਆਊਗਾ, ਨਹੀਂ ਆਉਂਦਾ ਨਹੀਂ। ਲੈ ਫਕਰਾ।